ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਮੈਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅੱਜ ਮੈਂ ਕੁਝ ਇਹੋ ਜਿਹੀਆਂ ਗੱਲਾਂ ਕਰਾਂਗੀ ਜਿੰਨਾ ਮੇਰੀਆਂ ਭੈਣਾਂ ਦੇ ਮਤਲਬ ਫੇਸ ਦੇ ਉੱਪਰ ਬਹੁਤ ਡਲਨੈਸ ਹੈ ਨਾ, ਤੇ ਕਿੰਨਾ ਗਲਤੀਆਂ ਕਰਕੇ ਉਹ ਆਪਣੀਆਂ ਮਤਲਬ ਆਪਣੀਆਂ ਖੁਦ ਦੀਆਂ ਗਲਤੀਆਂ ਕਰਕੇ ਵੀ ਮੇਰੀਆਂ ਭੈਣਾਂ ਦੇ ਰਿੰਕਲ ਬਹੁਤ ਜ਼ਿਆਦਾ ਪੈ ਰਹੇ ਨੇ। ਮੈਂ ਦੱਸਾਂਗੀ ਕਿ ਜੇ ਤੁਸੀਂ ਘਰ ਵਿੱਚ ਰਹਿ ਕੇ ਹੀ ਕੁਝ ਚੀਜ਼ਾਂ ਇਹੋ ਜਿਹੀਆਂ ਟਰਾਈ ਕਰੋ ਆਪਣੇ ਫੇਸ ਦੇ ਉੱਪਰ, ਜਿਸ ਦੇ ਨਾਲ ਤੁਹਾਡੇ ਰਿੰਕਲ ਬਿਲਕੁਲ ਨਹੀਂ ਪੈਣਗੇ, ਸਕਿਨ ਵੀ ਤੁਹਾਡੀ ਟਾਈਟ ਹੋਵੇਗੀ। ਕੁਝ ਇਹੋ ਜਿਹੀਆਂ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਾਂਗੀ, ਤੁਸੀਂ ਦੇਖ ਲੈਣਾ ਔਰ ਜੇ ਟਰਾਈ ਕਰਨਾ ਤੁਸੀਂ ਸਾਰੀਆਂ ਚੀਜ਼ਾਂ ਨੇ ਇਹ ਆਪਣੇ ਫੇਸ ਦੇ ਉੱਪਰ। ਤਾਂ ਘਰ ਵਿੱਚੋਂ ਹੀ ਅਸੀਂ ਚੀਜ਼ਾਂ ਲੈਣੀਆਂ ਹੈ ਜੀ ਸਾਰੀਆਂ, ਕੋਈ ਅਸੀਂ ਚੀਜ਼ ਬਾਹਰ ਨਹੀਂ ਲੈਣ ਜਾਣੀ। ਸਾਡੀ ਸਾਰੀਆਂ ਚੀਜ਼ਾਂ ਸਾਡੇ ਘਰ ਵਿੱਚ ਹੈ, ਨੈਚੁਰਲ ਚੀਜ਼ਾਂ ਨੇ। ਅਸੀਂ ਬਾਹਰ ਪਾਰਲਰਾਂ 'ਤੇ ਜਾ ਕੇ ਇੰਨੇ ਪੈਸੇ ਖਰਚ ਕਰਕੇ ਆਪਣੇ ਮਤਲਬ ਪੈਸਾ ਵੀ ਵੇਸਟ ਕਰਦੇ, ਟਾਈਮ ਵੀ ਵੇਸਟ ਕਰਦੇ ਹਾਂ। ਤੇ ਅਸੀਂ ਘਰ ਵਿੱਚ ਰਹਿ ਕੇ ਸਾਰਾ ਕੰਮ ਕਰਕੇ ਖੁਦ ਆਪਣੀ ਸਕਿਨ ਨੂੰ ਵੀ ਮਤਲਬ ਠੀਕ ਕਰ ਸਕਦੇ ਹਾਂ। ਅਸੀਂ ਕਿਵੇਂ ਆਪਣੀ ਸਕਿਨ ਨੂੰ ਠੀਕ ਕਰ ਸਕਦੇ ਹਾਂ, ਉਹ ਗੱਲਾਂ ਅੱਜ ਮੈਂ ਤੁਹਾਡੇ ਨਾਲ ਕਰਾਂਗੀ। ਤੇ ਕਿਹੜੀਆਂ ਚੀਜ਼ਾਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ ਆਪਣੇ ਘਰ ਵਿੱਚ ਰਹਿ ਕੇ ਹੀ, ਕਿ ਜਿਹਦੇ ਨਾਲ ਸਾਡੇ ਫੇਸ ਦੇ ਉੱਪਰ ਰਿੰਕਲ ਤੇ ਜਿਵੇਂ ਪਿਗਮੈਂਟੇਸ਼ਨ ਹੋ ਜਾਂਦੀ ਉਹ ਨਾ ਹੋਵੇ, ਕਿਹੜੀਆਂ ਚੀਜ਼ਾਂ ਦਾ ਅਸੀਂ ਧਿਆਨ ਰੱਖੀਏ, ਹੁਣ ਮੈਂ ਤੁਹਾਨੂੰ ਉਹ ਦੱਸਾਂਗੀ ਜੀ। ਹਾਂਜੀ, ਇੱਕ ਤਾਂ ਤੁਸੀਂ ਫੇਸ ਵਾਸ਼ ਨੂੰ ਮਤਲਬ ਘੱਟ ਹੀ ਵਰਤੋ। ਜਿਵੇਂ ਇੱਕ ਬੇਸਣ ਹੈ, ਇਹਦੇ ਵਿੱਚ ਤੁਸੀਂ ਕੱਚਾ ਦੁੱਧ, ਰੋ ਮਿਲਕ ਮਿਲਾ ਕੇ ਨਾ, ਦੋਨਾਂ ਚੀਜ਼ਾਂ ਨੂੰ ਮਿਲਾ ਕੇ ਇਹਦਾ ਡੇਲੀ ਆਪਣਾ ਫੇਸ ਨੂੰ ਵਾਸ਼ ਕਰੋ ਦੋਨਾਂ ਚੀਜ਼ਾਂ ਦੇ ਨਾਲ। ਇਹਦੇ ਵਿੱਚ ਤੁਸੀਂ ਵਾਈਟ ਟਰਮਰਿਕ ਮਤਲਬ ਕਸਤੂਰੀ ਹਲਦੀ ਵੀ ਪਾ ਸਕਦੇ ਜੇ, ਖਾਣੇ ਵਾਲੀ ਹਲਦੀ ਨਹੀਂ ਲੈਣੀ। ਇਹਦੇ ਵਿੱਚ ਤੁਸੀਂ ਖਾਣੇ ਵਾਲੀ ਹਲਦੀ ਨਹੀਂ ਪਾਣੀ, ਕਸਤੂਰੀ ਹਲਦੀ ਲੈ ਕੇ ਨਾ, ਜੋ ਸਕਿਨ ਵਾਸਤੇ ਆ, ਉਹ ਲੈ ਕੇ ਤੁਸੀਂ ਪਾ ਸਕਦੇ ਜੇ ਇਹਦੇ ਵਿੱਚ। ਦੋਨਾਂ ਚੀਜ਼ਾਂ ਨੂੰ ਡੱਬੀ ਵਿੱਚ ਪਾ ਕੇ ਵਾਸ਼ਰੂਮ ਵਿੱਚ ਹੀ ਰੱਖ ਲਓ ਦੋਨਾਂ ਚੀਜ਼ਾਂ ਨੂੰ। ਜਦੋਂ ਤੁਸੀਂ ਆਪਣਾ ਨਹਾਉਣ ਜਾਂਦੇ ਜੇ ਮੇਰੀਆਂ ਭੈਣਾਂ, ਤਾਂ ਉਦੋਂ ਹੀ ਥੋੜ੍ਹਾ ਜਿਹਾ ਆਪਣੇ ਹੱਥ ਤੇ ਲੈ ਲਿਆ। ਜੇ ਤੁਸੀਂ ਪਾਣੀ ਨਾਲ ਕਰਨਾ, ਪਾਣੀ ਵੀ ਪਾ ਸਕਦੇ ਜੇ, ਕੱਚਾ ਦੁੱਧ ਵੀ ਬੈਸਟ ਹੈ। ਕੱਚੇ ਦੁੱਧ ਨਾਲ ਫੇਸ ਵਾਸ਼ ਡੇਲੀ ਹੀ ਤੁਸੀਂ ਕਰੋ, ਡੇਲੀ ਫੇਸ ਵਾਸ਼ ਇਹਦੇ ਨਾਲ ਕਰੋ, ਫਿਰ ਤੁਸੀਂ ਦੇਖਿਓ ਤੁਹਾਡੇ ਗਲੋ ਵੀ ਬਹੁਤ ਆਣਾ ਤੇ ਸਕਿਨ ਵੀ ਬਹੁਤ ਹੀ ਨਿਖਾਰ ਆਣਾ ਤੁਹਾਡੇ ਫੇਸ ਦੇ ਉੱਪਰ। ਤੁਸੀਂ ਕੱਚੇ ਦੁੱਧ ਨੂੰ ਇਕੱਲੇ ਨੂੰ ਵੀ ਆਪਣੇ ਫੇਸ ਦੇ ਉੱਪਰ ਲਗਾ ਸਕਦੇ ਜੇ। ਕਾਟਨ ਦੇ ਨਾਲ ਆਪਣੇ ਫੇਸ ਦੇ ਉੱਪਰ ਡੇਲੀ ਕੱਚਾ ਦੁੱਧ ਆਪਣੇ ਫੇਸ ਦੇ ਉੱਪਰ ਲਗਾਓ, ਕਲੀਨਜਿੰਗ ਦਾ ਕੰਮ ਕਰੇਗਾ। ਜੋ ਵੀ ਤੁਹਾਡੇ ਓਪਨ ਪੋਰਜ ਦੇ ਵਿੱਚ ਮੈਲ ਵਗੈਰਾ ਗੰਦਗੀ ਜਮ੍ਹਾਂ ਹੋਈ ਨਾ, ਸਾਰੀ ਇਹਨੇ ਬਾਹਰ ਕੱਢ ਦੇਣੀ ਹੈ ਜੀ ਕੱਚੇ ਦੁੱਧ ਨੇ। ਡੇਲੀ ਕੱਚਾ ਦੁੱਧ ਤੁਸੀਂ ਥੋੜ੍ਹਾ ਜਿਹਾ ਅਲੱਗ ਰੱਖ ਲਿਆ ਕਰੋ, ਕੋਈ ਪੈਕ ਬਣਾਉਂਦੇ ਕੱਚੇ ਦੁੱਧ ਦੇ ਮਿਲਾ ਕੇ ਪੈਕ ਬਣਾ ਲਿਆ। ਇਹਨਾਂ ਦੋਨਾਂ ਚੀਜ਼ਾਂ ਦਾ ਧਿਆਨ ਰੱਖੋ, ਕੱਚੇ ਦੁੱਧ ਤੇ ਬੇਸਣ ਨਾਲ ਫੇਸ ਨੂੰ ਵਾਸ਼ ਕਰੋ, ਆਪਣੇ ਨੈਕ ਨੂੰ ਵੀ ਕਰੋ, ਆਪਣੇ ਫੇਸ ਨੂੰ ਵੀ ਕਰੋ। ਬਹੁਤ ਵਧੀਆ ਰਿਜ਼ਲਟ ਆਵੇਗਾ ਜੀ ਕੱਚੇ ਦੁੱਧ ਅਤੇ ਬੇਸਣ ਦਾ। ਹਾਂਜੀ, ਹੁਣ ਇਹ ਜਿਵੇਂ ਦਹੀਂ ਅਸੀਂ ਲਿਆ, ਕਰਡ ਲੈ ਲਿਆ ਵਾ, ਤੁਸੀਂ ਗਾੜ੍ਹੀ ਦਹੀਂ ਲੈਣੀ ਆ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਤੁਸੀਂ ਦਹੀਂ ਦੀ ਵੀ ਕਿਵੇਂ ਆਪਣੇ ਫੇਸ ਦੇ ਉੱਪਰ ਮਸਾਜ ਕਰਨੀ ਆ। ਫੇਸ ਦੇ ਉੱਪਰ ਗਾੜ੍ਹੀ ਦਹੀਂ ਲੈ ਕੇ ਨਾ, ਜਿਵੇਂ ਉਹ ਥੋੜ੍ਹੀ ਤੁਹਾਡੀ ਮੰਨ ਲਓ ਜਿਵੇਂ ਇਵੇਂ ਦੀ ਆ, ਇਹਨੂੰ ਤੁਸੀਂ ਚਾਹ ਜਿਵੇਂ ਪਾਉਂਦੇ ਛਾਨੀ 'ਚ, ਉਹਦੇ ਵਿੱਚ ਰੱਖ ਕੇ ਨਾ ਛੰਨੀ 'ਚ ਥੋੜ੍ਹਾ ਰੱਖ ਦਿਓ, ਇਹਦਾ ਲਿਕੁਇਡ ਜਿਹਾ ਨਿਕਲ ਜਾਏਗਾ, ਥੋੜ੍ਹੀ ਜਿਹੀ ਗਾੜ੍ਹੀ ਦਹੀਂ ਹੋ ਜਾਏਗੀ। ਫਿਰ ਗਾੜ੍ਹੀ ਦਹੀਂ ਲੈ ਕੇ ਉਹਦੇ ਨਾਲ ਤੁਸੀਂ ਆਪਣੇ ਫੇਸ ਦੀ ਚੰਗੀ ਤਰ੍ਹਾਂ ਮਸਾਜ ਕਰ ਸਕਦੇ ਜੇ ਡੇਲੀ।
ਜਿਵੇਂ ਮੈਂ ਦੱਸਿਆ, ਮਲਾਈ ਵੀ ਲੈ ਲਓ। ਕੱਲ੍ਹ ਮੈਂ ਦੱਸਿਆ ਸੀ ਨਾ ਤੁਹਾਨੂੰ, ਮਲਾਈ ਤੇ ਲੈਮਨ ਦੋਨੇ ਚੀਜ਼ਾਂ ਮਿਲਾ ਕੇ ਉਹਦੀ ਵੀ ਅਸੀਂ ਮਸਾਜ ਕਰ ਸਕਦੇ ਹਾਂ ਜੀ। ਅਸੀਂ ਘਰ ਵਿੱਚ ਰਹਿ ਕੇ ਘਰ ਦੀਆਂ ਚੀਜ਼ਾਂ ਦੇ ਨਾਲ ਆਪਣੇ ਫੇਸ ਨੂੰ ਬਿਲਕੁਲ ਠੀਕ ਕਰ ਸਕਦੇ ਹਾਂ, ਰਿੰਕਲ ਰਿਮੂਵ ਕਰ ਸਕਦੇ ਹਾਂ, ਆਪਣੇ ਪਿਗਮੈਂਟੇਸ਼ਨ ਰਿਮੂਵ ਕਰ ਸਕਦੇ ਹਾਂ। ਸਕਿਨ ਬਹੁਤ ਹੀ ਵਾਈਟ ਕਰੇਗੀ ਔਰ ਬਰਾਈਟ ਵੀ ਹੋਵੇਗੀ ਤੁਹਾਡੀ। ਇਹਦੇ ਨਾਲ ਸਕਿਨ ਟਾਈਟ ਵੀ ਹੋਵੇਗੀ ਤੁਹਾਡੀ। ਤੁਸੀਂ ਇਹਦੇ ਨਾਲ ਚੰਗੀ ਤਰ੍ਹਾਂ ਦਹੀਂ ਦੀ ਮਸਾਜ ਕਰ ਲਓ। ਜਿਨ੍ਹਾਂ ਦੀ ਤਾਂ ਹੈਗੀ ਆ ਓਇਲੀ ਸਕਿਨ, ਉਹ ਲੈਮਨ ਵੀ ਇਹਦੇ ਵਿੱਚ ਪਾ ਲੈਣ। ਜੇ ਲੈਮਨ ਉਹਨਾਂ ਨੂੰ ਸੂਟ ਕਰਦਾ ਨਾ, ਜਿਸ ਨੂੰ, ਉਹ ਲੈਮਨ ਦੀ ਵੀ ਪਾ ਸਕਦੇ ਆ ਜੀ ਦਹੀਂ ਦੇ ਵਿੱਚ। ਤੇ ਇਹਨਾਂ ਚੀਜ਼ਾਂ ਦੀ ਮਸਾਜ ਕਰੋ ਤੁਸੀਂ ਚੰਗੀ ਤਰ੍ਹਾਂ। ਤੇ ਮਲਾਈ ਦੇ ਵਿੱਚ ਵੀ ਲੈਮਨ ਪਾ ਕੇ ਤੁਸੀਂ ਇੱਕ ਦਿਨ ਇਹ ਕਰ ਲਿਆ, ਇੱਕ ਦਿਨ ਉਹ, ਆਪਣੇ ਘਰ ਦੀਆਂ ਚੀਜ਼ਾਂ, ਕੋਈ ਤੁਹਾਡਾ ਨੁਕਸਾਨ ਨਹੀਂ ਜੇ ਹੋਣਾ। ਘਰ ਦੀਆਂ ਚੀਜ਼ਾਂ ਦੇ ਨਾਲ ਹੀ ਫੇਸ ਨੇ ਠੀਕ ਹੋਣਾ ਆ ਤੁਹਾਡੇ ਨੇ। ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ ਤੇ ਮਲਾਈ ਦੇ ਨਾਲ ਤੇ ਦਹੀਂ ਦੇ ਨਾਲ ਮਸਾਜ ਕਰਿਆ ਕਰੋ। ਬਾਕੀ ਅਸੀਂ ਦੇਸੀ ਘੀ ਸਾਰਿਆਂ ਦੇ ਘਰ ਵਿੱਚ ਹੁੰਦਾ ਆ, ਕੋਈ ਜ਼ਰੂਰਤ ਨਹੀਂ ਕਿ ਅਸੀਂ ਕੋਕੋਨਟ ਆਇਲ ਦੀ ਹੀ ਮਸਾਜ ਕਰਨੀ ਹੈ ਰਾਤ ਨੂੰ, ਠੀਕ ਹੈ। ਤੁਸੀਂ ਦੇਸੀ ਘੀ ਵੀ ਥੋੜ੍ਹਾ ਲੈ ਕੇ ਨਾ ਆਪਣੇ ਹੱਥ ਦੇ ਉੱਪਰ ਚੰਗੀ ਤਰ੍ਹਾਂ ਪਹਿਲਾਂ ਉਹਨੂੰ ਗਰਮ ਕਰਨਾ ਆ। ਦੋਨਾਂ ਹੱਥਾਂ ਨੂੰ ਜਿਵੇਂ ਐਵੇਂ ਐਵੇਂ ਕਰਕੇ ਨਾ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਉਸ ਨੂੰ ਆਪਣੇ ਮਤਲਬ ਫੇਸ ਦੇ ਉੱਪਰ ਲਗਾਉਣਾ ਆ। ਪਹਿਲਾਂ ਨਹੀਂ ਡਾਇਰੈਕਟ ਹੱਥ 'ਤੇ ਲਗਾਇਆ ਤਾਂ ਫੇਸ ਦੇ ਉੱਪਰ ਲਗਾ ਲਿਆ। ਪਹਿਲਾਂ ਫੇਸ ਵਾਸ਼ ਕਰਨਾ ਚੰਗੀ ਤਰ੍ਹਾਂ, ਜਿਵੇਂ ਇਹਨਾਂ ਦੋਨਾਂ ਚੀਜ਼ਾਂ ਨਾਲ ਕਰ ਲਓ, ਬੇਸਨ ਦੇ ਕੱਚੇ ਦੁੱਧ ਨਾਲ। ਫਿਰ ਤੁਸੀਂ ਆਪਣੇ ਦੇਸੀ ਘੀ ਦੀ ਮਸਾਜ ਰੋਜ਼ ਰੋਜ਼ ਹੀ ਰਾਤ ਨੂੰ ਕਰਕੇ ਸੌਂ ਤੇ ਦੇਖਿਓ ਹਾਂ ਤੁਹਾਡੇ ਭਲਾ ਰਿੰਕਲ ਕਿਵੇਂ ਨਹੀਂ ਠੀਕ ਹੁੰਦੇ। ਰਿੰਕਲ ਤਾਂ ਬਿਲਕੁਲ ਹੀ ਠੀਕ ਹੋ ਜਾਣੇ ਆ, ਉਹ ਤਾਂ ਭੱਜ ਹੀ ਜਾਣੇ ਰਿੰਕਲ, ਜਿਵੇਂ ਤੁਸੀਂ ਆਪਣੀ ਫੇਸ ਦੀ ਕੇਅਰ ਕਰੋਗੇ। ਫੇਸ ਦੀ ਕੇਅਰ ਕਰੋਗੇ ਨਾ, ਸਕਿਨ ਨੂੰ ਟਾਈਟ ਵੀ ਕਰੋਗੇ, ਫਿਰ ਤੁਸੀਂ ਨਾਲ ਨਾਲ ਗਲੋ ਵੀ ਆਏਗਾ ਤੁਹਾਡੇ ਫੇਸ ਦੇ ਉੱਪਰ ਬਹੁਤ ਜ਼ਿਆਦਾ। ਤੇ ਕੈਮੀਕਲ ਵਾਲੀਆਂ ਚੀਜ਼ਾਂ ਤੁਸੀਂ ਨਾ ਲਗਾਇਆ ਕਰੋ, ਆਪਣੇ ਘਰ ਵਿੱਚ ਰਹਿ ਕੇ ਘਰ ਦੀਆਂ ਚੀਜ਼ਾਂ ਹੀ ਲਗਾਓ, ਜਿਹਦੇ ਨਾਲ ਤੁਹਾਡੇ ਫੇਸ ਵੀ ਬਹੁਤ ਗਲੋ ਕਰੇਗਾ। ਔਰ ਜਿੰਨਾ ਵੀ ਹੋ ਸਕਦਾ ਤੁਸੀਂ ਚਾਹ ਦਾ ਸੇਵਨ ਘੱਟ ਕਰੋ ਤੇ ਦੁੱਧ ਵਗੈਰਾ ਪੀ ਲਿਆ ਕਰੋ ਇਲਾਚੀ ਡਾਲ ਕੇ। ਚਾਹ ਬਹੁਤ ਘੱਟ ਕਰ ਦਿਓ, ਚਾਹ ਬਿਲਕੁਲ ਵੀ ਠੀਕ ਨਹੀਂ ਹੈ। ਤੁਸੀਂ ਦੁੱਧ ਵਗੈਰਾ ਪੀ ਲਿਆ ਕਰੋ। ਬਾਕੀ ਫਰੂਟ ਖਾਓ, ਜਿੰਨਾ ਹੋ ਸਕਦਾ ਤੁਸੀਂ ਫਰੂਟ ਖਾਓ, ਹਰੀਆਂ ਸਬਜ਼ੀਆਂ ਖਾਓ, ਸਲਾਦ ਖਾਓ। ਇਹਨਾਂ ਨਾਲੋਂ ਵੱਧ ਕੇ ਹੋਰ ਕੋਈ ਚੀਜ਼ਾਂ ਨਹੀਂ ਆ, ਘਰ ਦੀਆਂ ਚੀਜ਼ਾਂ ਨੇ ਸਾਰੀਆਂ। ਜਿੰਨਾ ਵੀ ਤੁਸੀਂ ਪਾਣੀ ਪੀ ਸਕਦੇ ਜੇ, ਪਾਣੀ ਪੀਓ ਦਿਨ ਵਿੱਚ। ਆਪਣੇ ਅੰਦਰ ਵੀ ਮਤਲਬ ਪਾਣੀ ਨੂੰ ਹੈ ਨਾ ਹਾਈਡਰੇਟ ਰੱਖੋ, ਬੋਡੀ ਨੂੰ ਅੰਦਰੋਂ ਵੀ। ਬਾਹਰੋਂ ਕੋਈ ਅਸੀਂ ਪੈਕ ਵਗੈਰਾ ਫੇਸ਼ੀਅਲ ਕਰੀ ਜਾਵਾਂਗੇ ਤੇ ਅੰਦਰ ਅਸੀਂ ਕੁਝ ਇਹੋ ਜਿਹੀਆਂ ਚੀਜ਼ਾਂ ਮਤਲਬ ਖਾਵਾਂਗੇ ਨਹੀਂ, ਕੋਈ ਚੰਗੀਆਂ ਚੀਜ਼ਾਂ ਨਹੀਂ ਖਾਵਾਂਗੇ ਤੇ ਰਿਜ਼ਲਟ ਥੋੜ੍ਹੀ ਆਉਣਾ ਆ ਫਿਰ। ਤੁਸੀਂ ਚੰਗੀਆਂ ਚੀਜ਼ਾਂ ਖਾਓਗੇ ਤਾਂ ਰਿਜ਼ਲਟ ਫਿਰ ਹੀ ਆਉਣਾ ਆ। ਡੇਲੀ ਮਤਲਬ ਲਗਾਉਣ ਦੇ ਨਾਲ ਰਿਜ਼ਲਟ ਨਹੀਂ ਆਉਣਾ। ਤੁਸੀਂ ਖਾਓ, ਫਰੂਟ ਖਾਓ, ਸਲਾਦ ਖਾਓ, ਹਰੀਆਂ ਸਬਜ਼ੀਆਂ ਖਾਓ, ਦੁੱਧ, ਦਹੀਂ, ਪਨੀਰ, ਮੱਖਣ, ਇਹ ਸਭ ਖਾਓ ਤੁਸੀਂ, ਇਹਦੇ ਨਾਲ ਹੀ ਰਿਜ਼ਲਟ ਵਧੀਆ ਆਉਣਾ ਆ। ਪਾਣੀ ਵੀ ਜ਼ਿਆਦਾ ਪੀਓ, ਪਾਣੀ ਪੀਣ ਵਾਸਤੇ ਬਹੁਤ ਹੀ ਵਧੀਆ ਆ। ਪਾਣੀ ਜ਼ਿਆਦਾ ਪੀਣ ਦੇ ਨਾਲ ਸਾਡੀ ਸਕਿਨ ਗਲੋ ਕਰਦੀ ਆ ਬਹੁਤ ਜ਼ਿਆਦਾ। ਜਿੰਨਾ ਪਾਣੀ ਅਸੀਂ ਜ਼ਿਆਦਾ ਪੀਵਾਂਗੇ ਨਾ, ਸਕਿਨ ਗਲੋ ਕਰੇਗੀ ਤੁਹਾਡੀ। ਤੇ ਚਾਹ ਦਾ ਸੇਵਨ ਘੱਟ ਕਰੋ ਤੇ ਦੁੱਧ ਪੀਓ, ਦਹੀਂ ਖਾਓ ਤੁਸੀਂ। ਚਾਹ ਕੋਈ ਸਵਾਰਦੀ ਨਹੀਂ ਹੈ ਜੀ ਸਾਡਾ, ਠੀਕ ਹੈ, ਕੋਈ ਚੰਗੀ ਨਹੀਂ ਹੈ ਚਾਹ ਪੀਣੀ ਬਹੁਤ ਜ਼ਿਆਦਾ। ਜੇ ਤੁਹਾਡਾ ਦਿਲ ਕਰਦਾ ਤੁਸੀਂ ਇੱਕ ਟਾਈਮ ਪੀ ਲਓ ਦਿਨ ਵਿੱਚ, ਬਹੁਤੀ ਚਾਹ ਨਾ ਪੀਆ ਕਰੋ। ਦੁੱਧ ਪੀ ਲਓ, ਇਲਾਚੀ ਡਾਲ ਕੇ ਦੁੱਧ ਪੀ ਸਕਦੇ ਜੇ ਤੁਸੀਂ।
ਬਾਕੀ ਤੁਸੀਂ ਪੈਕ ਵਗੈਰਾ ਵੀ ਲਗਾਉਂਦੇ ਜੇ ਨਾ, ਆਪਣੀ ਏਜ ਦੇ ਹਿਸਾਬ ਨਾਲ, ਜਿਵੇਂ ਐਂਟੀ ਏਜਿੰਗ ਪੈਕ ਲਗਾਇਆ ਕਰੋ। ਜਿਵੇਂ ਸਾਡੇ ਰਿੰਕਲ ਵਗੈਰਾ, ਸਾਡੀ ਸਕਿਨ ਡਲ ਹੋ ਗਈ ਆ ਨਾ, ਜਿਵੇਂ ਮੈਂ ਦੱਸ ਰਹੀ ਹਾਂ ਕਿ ਡਲ ਸਕਿਨ ਵਾਸਤੇ ਇਹ ਪੈਕ ਲਗਾਓ, ਤੇ ਤੁਸੀਂ ਦੇਖ ਕੇ ਲਗਾ ਲਿਆ ਕਰੋ ਜਿਨ੍ਹਾਂ ਨੂੰ ਨਹੀਂ ਪਤਾ, ਪਰ ਐਂਟੀ ਏਜਿੰਗ ਬਣਾ ਲਾਇਆ ਕਰੋ। ਜਿਵੇਂ ਤੁਸੀਂ ਫਲੈਕਸੀਡ ਹੈ ਨਾ, ਉਹਨੂੰ ਲਿਆ ਕੇ ਉਹਦਾ ਪਾਊਡਰ ਬਣਾ ਕੇ ਉਹਨੂੰ ਘਰ ਵਿੱਚ ਰੱਖੋ। ਤੁਸੀਂ ਫਲੈਕਸੀਡ ਨੂੰ, ਅਲਸੀ ਨੂੰ ਲਿਆ ਕੇ ਤੁਸੀਂ ਪਾਊਡਰ, ਉਹਦਾ ਫਾਈਨ ਪਾਊਡਰ ਬਣਾ ਕੇ ਕਿਸੇ ਡਿੱਬੀ 'ਚ ਸਟੋਰ ਕਰਕੇ ਰੱਖ ਲਓ ਤੁਸੀਂ। ਚਾਵਲ ਦਾ ਆਟਾ ਹੈ, ਉਹ ਵੀ ਤੁਸੀਂ ਘਰ ਵਿੱਚ ਹੀ ਬਣਾ ਸਕਦੇ ਜੇ। ਦੋ ਤਿੰਨ ਵਾਰਾਂ ਉਸਨੂੰ ਗ੍ਰਾਈਂਡ ਕਰਕੇ ਛਾਣ ਕੇ ਰੱਖੋ ਚੰਗੀ ਤਰ੍ਹਾਂ, ਫਾਈਨ ਪਾਊਡਰ ਹੋਣਾ ਚਾਹੀਦਾ, ਦਰਦਰਾ ਨਹੀਂ ਹੋਣਾ ਚਾਹੀਦਾ। ਜਿਵੇਂ ਓਟਸ ਹੈ, ਉਹ ਵੀ ਐਂਟੀ ਏਜਿੰਗ ਹੈ। ਮੇਥੀ ਦਾਣਾ ਪਾਊਡਰ, ਉਹਦਾ ਵੀ ਤੁਸੀਂ ਬਣਾ ਕੇ ਰੱਖੋ। ਮੈਂ ਤਾਂ ਇੱਦਾਂ ਹਰ ਇੱਕ ਚੀਜ਼ ਬਣਾ ਕੇ ਰੱਖੀ ਹੋਈ ਹੈ ਘਰ ਵਿੱਚ। ਤੁਸੀਂ ਵੀ ਇੱਦਾਂ ਬਣਾ ਕੇ ਆਪਣੇ ਪਾਊਡਰ, ਮਤਲਬ ਮੇਥੀ ਦਾਣਾ ਦਾ, ਫਲੈਕਸੀਡ ਦਾ, ਇੱਦਾਂ ਬਣਾ ਕੇ ਨਾ ਤੁਸੀਂ ਹਰ ਇੱਕ ਚੀਜ਼ ਦਾ ਪਾਊਡਰ, ਐਂਟੀ ਏਜਿੰਗ ਆ ਜੀ ਇਹ, ਤੁਸੀਂ ਉਹ ਲਗਾਓ, ਆਪਣੀ ਏਜ ਦੇ ਹਿਸਾਬ ਦੇ ਨਾਲ ਲਗਾਓ ਪੈਕ। ਜੋ ਵੀ ਤੁਸੀਂ ਪੈਕ ਲਗਾ ਰਹੇ ਨਾ, ਕਿਹਦੇ ਵਾਸਤੇ ਲਗਾ ਰਹੇ ਹੋ, ਰਿੰਕਲ ਵਾਸਤੇ ਲਗਾ ਰਹੇ ਨਾ ਜਾਂ ਸਕਿਨ ਟਾਈਟ ਕਰਨ ਵਾਸਤੇ ਲਗਾ ਰਹੇ ਜੀ, ਤੁਸੀਂ ਉਹ ਦੇਖੋ ਆਪਣੀ ਸਕਿਨ ਦੇ ਹਿਸਾਬ ਨਾਲ। ਜਿਹੜਾ ਤੁਹਾਨੂੰ ਪੈਕ ਸਹੀ ਲੱਗਦਾ ਕਿ ਤੁਹਾਨੂੰ ਪਤਾ ਹੈ ਮੈਨੂੰ ਇਹਦਾ ਰਿਜ਼ਲਟ ਕਾਫੀ ਬਹੁਤ ਵਧੀਆ ਆ ਰਿਹਾ ਹੈ, ਫਿਰ ਤੁਸੀਂ ਉਹੀ ਪੈਕ ਟਰਾਈ ਕਰਦੇ ਰਹੋ ਜਿਹਦੇ ਨਾਲ ਤੁਹਾਨੂੰ ਫਰਕ ਪੈ ਰਿਹਾ ਆ। ਕੋਈ ਜ਼ਰੂਰੀ ਨਹੀਂ ਕਿ ਕੋਈ ਸਾਰੇ ਪੈਕ ਤੁਸੀਂ ਹਨਾ ਦੱਸ ਰਹੇ ਤੇ ਤੁਸੀਂ ਉਹੀ ਪੈਕ ਲਗਾਈ ਜਾਣੇ ਬਾਰ-ਬਾਰ, ਰੋਜ਼ ਹੀ, ਡੇਲੀ ਡੇਲੀ, ਕਿ ਤੁਸੀਂ ਜਿਹੜਾ ਤੁਹਾਨੂੰ ਪੈਕ ਚੰਗਾ ਲੱਗਦਾ, ਤੁਹਾਨੂੰ ਪਤਾ ਆ ਕਿ ਮੇਰੇ ਰਿੰਕਲ ਰਿਮੂਵ ਹੋ ਰਹੇ ਨੇ, ਮੇਰੀ ਪਿਗਮੈਂਟੇਸ਼ਨ ਠੀਕ ਹੋ ਰਹੀ ਆ, ਤੁਸੀਂ ਉਹ ਪੈਕ ਟਰਾਈ ਕਰੋ, ਉਹ ਲਗਾਓ। ਫਿਰ ਉਹਦੇ ਨਾਲ ਤੁਹਾਨੂੰ, ਇਹਦਾ ਮਤਲਬ ਕਿ ਉਹਦੇ ਨਾਲ ਤੁਹਾਨੂੰ ਫਾਇਦਾ ਹੋ ਰਿਹਾ ਹੈ ਪੈਕ ਦੇ ਨਾਲ। ਐਂਟੀ ਏਜਿੰਗ ਲਗਾਓ, ਉਮਰ ਦੇ ਹਿਸਾਬ ਨਾਲ ਪੈਕ ਲਗਾਓ ਜਿਹੜਾ ਤੁਸੀਂ ਲਗਾਉਣਾ ਆ। ਜਿਵੇਂ 40 ਤੋਂ ਪਲੱਸ ਆ ਨਾ, ਉਹ ਆਪਣੀ ਉਮਰ ਦੇ ਹਿਸਾਬ ਨਾਲ ਪੈਕ ਲਗਾਉਣ, ਐਂਟੀ ਏਜਿੰਗ ਪੈਕ ਲਗਾਉਣ ਜ਼ਿਆਦਾਤਰ। ਸਕਿਨ ਨੂੰ ਟਾਈਟ ਕਰਨ ਵਾਸਤੇ ਮੁਲਤਾਨੀ ਮਿੱਟੀ, ਗੁਲਾਬ ਜਲ, ਇਹੋ ਜਿਹੀਆਂ ਚੀਜ਼ਾਂ ਮਤਲਬ ਹੈ ਨਾ, ਰੋਜ਼ ਵਾਟਰ ਪਾ ਕੇ ਨਾ ਮੁਲਤਾਨੀ ਮਿੱਟੀ ਵਿੱਚ ਉਹ ਲਗਾਓ ਤੁਸੀਂ, ਸਕਿਨ ਟਾਈਟ ਹੋਵੇਗੀ। ਚਾਵਲ ਦਾ ਆਟਾ ਬੈਸਟ ਹੈ, ਸਕਿਨ ਨੂੰ ਟਾਈਟ ਕਰਦਾ, ਕਸਾਵ ਬਣਾਈ ਰੱਖਦਾ ਤੁਹਾਡੇ ਫੇਸ ਦੇ ਉੱਪਰ। ਇਹੋ ਜਿਹੀਆਂ ਚੀਜ਼ਾਂ ਟਰਾਈ ਕਰੋ ਤੁਸੀਂ ਸਕਿਨ ਨੂੰ ਰਿੰਕਲ ਰਿਮੂਵ ਕਰਨ ਵਾਸਤੇ। ਸਕਿਨ ਦੇ ਉੱਪਰੋਂ ਲਟਕ ਰਹੀ ਹੈ ਸਕਿਨ ਤੁਹਾਡੀ, ਤੇ ਮਸਾਜ ਡੇਲੀ ਰਾਤ ਨੂੰ ਕਰਕੇ ਸੌਂ ਤੁਸੀਂ। ਜਿੰਨੀ ਵੀ ਏਜ ਦੇ ਹੈਗੇ ਜੇ ਨਾ, ਤੁਸੀਂ ਡੇਲੀ ਮਸਾਜ ਕਰਕੇ ਆਪਣੇ ਫੇਸ ਦੀ ਫੇਰ ਹੀ ਸੋਇਆ ਕਰੋ। ਪੈਕ ਲਗਾ ਲਿਆ ਸ਼ਾਮਾਂ ਨੂੰ ਤੁਸੀਂ ਤੇ ਫਿਰ ਆਪਣੀ ਮਸਾਜ ਕਰਕੇ ਫਿਰ ਹੀ ਸੁੱਤੇ, ਤੇ ਤੁਸੀਂ ਸਵੇਰੇ ਦੇਖੋਗੇ ਕਿ ਸਕਿਨ ਕਿੰਨੀ ਗਲੋ ਕਰ ਰਹੀ ਤੁਹਾਡੀ। ਸਵੇਰੇ ਤੁਹਾਨੂੰ ਕੋਈ ਫੇਸ ਵਾਸ਼ ਜਾਂ ਕੁਛ ਲਾਉਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ, ਕਿਉਂਕਿ ਜੋ ਤੁਸੀਂ ਮਸਾਜ ਕੀਤੀ ਨਾ, ਉਹਨੇ ਸਕਿਨ ਇੰਨੀ ਸੌਫਟ ਤੇ ਮੁਲਾਇਮ ਸ਼ਾਈਨ ਬਣਾ ਦੇਣੀ ਹੈ ਨਾ, ਜਿਵੇਂ ਬੇਬੀ ਦੀ ਸਕਿਨ ਹੁੰਦੀ ਹੈ ਨਾ, ਐਵੇਂ ਦੀ ਹੋ ਜਾਏਗੀ ਤੁਹਾਡੀ ਸਕਿਨ, ਤੁਸੀਂ ਡੇਲੀ ਕਰੋਗੇ ਤਾਂ ਫਿਰ। ਡੇਲੀ ਕਰਨ ਨਾਲ ਸਾਡੇ ਸਕਿਨ ਤੇ ਬਹੁਤ ਹੀ ਵਧੀਆ ਮਤਲਬ ਰਿਜ਼ਲਟ ਆਉਂਦਾ ਆ। ਬਾਕੀ ਮੇਰੀਆਂ ਭੈਣਾਂ ਇਹ ਵੀ ਕਰਦੀਆਂ ਕਿ ਜਿਵੇਂ ਅਸੀਂ ਫੇਸ ਨੂੰ ਵਾਸ਼ ਕਰਦੇ ਆ, ਉਹਨੂੰ ਰਗੜ ਰਗੜ ਕੇ ਐ ਟੋਵਲ ਦੇ ਨਾਲ ਚੰਗੀ ਤਰ੍ਹਾਂ ਨਾ ਉਹਨੂੰ ਫਿਰ ਸਾਫ਼ ਕਰਦੀਆਂ ਵਾ। ਇੱਦਾਂ ਨਾ ਕਰਿਆ ਕਰੋ, ਸੌਫਟ ਹੱਥਾਂ ਦੇ ਨਾਲ ਆਪਣੇ ਫੇਸ ਨੂੰ ਨਾ ਸਾਫ਼ ਕਰਿਆ ਕਰੋ ਤੁਸੀਂ, ਸੌਫਟ ਹੱਥਾਂ ਦੇ ਨਾਲ, ਉਹਦਾ ਰਗੜਨਾ ਨਹੀਂ ਆਪਣੀ ਸਕਿਨ ਨੂੰ। ਤੇ ਫੇਸ ਵਾਸਤੇ ਵੱਖਰਾ ਹੀ ਕੋਈ ਆਪਣਾ ਨਾ ਟਾਵਲ ਵਗੈਰਾ ਰੱਖ ਲਓ, ਜਿਹਦੇ ਨਾਲ ਮਤਲਬ ਤੁਹਾਡਾ ਫੇਸ ਹੀ ਬਸ ਤੁਸੀਂ ਵਾਸ਼ ਕਰਨਾ, ਸਾਫ਼ ਕਰਨਾ, ਹੋਰ ਕੋਈ ਨਹੀਂ ਚੀਜ਼। ਆਪਣੇ ਵਾਸਤੇ ਅਲੱਗ ਹੀ ਆਪਣਾ ਤੌਲੀਆ ਰੱਖੋ ਭੈਣਾਂ ਮੇਰੀਆਂ, ਜਿਨ੍ਹਾਂ ਦੇ ਫੇਸ ਬਹੁਤ ਖਰਾਬ ਨੇ, ਪਿੰਪਲ ਵਗੈਰਾ ਹੋ ਰਹੇ ਨੇ ਨਾ, ਇੱਦਾਂ ਕਰਕੇ ਇੱਕ ਦੂਸਰੇ ਦਾ ਤੌਲੀਆ ਵਗੈਰਾ ਨਹੀਂ ਵਰਤਣਾ। ਆਪਣੇ ਫੇਸ ਵਾਸਤੇ ਅਲੱਗ ਹੀ ਟੋਵਲ ਲਿਆ ਕੇ ਰੱਖੋ ਤੁਸੀਂ, ਛੋਟਾ ਜਿਹਾ ਲੈ ਆਓ ਤੇ ਸੌਫਟ ਹੱਥਾਂ ਦੇ ਨਾਲ ਹੀ ਆਪਣੇ ਫੇਸ ਨੂੰ ਸਾਫ਼ ਕਰਨਾ। ਜਿਵੇਂ ਕਈਆਂ ਨੂੰ ਪਸੀਨਾ ਆਉਂਦਾ, ਉਹ ਮਤਲਬ ਰਗੜ ਰਗੜ ਕੇ ਆਪਣਾ ਮੂੰਹ ਨਾ ਸਾਫ਼ ਕਰ ਲੈਂਦੇ, ਇੱਦਾਂ ਨਹੀਂ ਸਾਫ਼ ਕਰਨਾ ਤੁਸੀਂ, ਸੌਫਟ ਹੱਥਾਂ ਦੇ ਨਾਲ ਕਰੋ। ਫਿਰ ਤਾਂ ਰਿੰਕਲ ਪੈਣੇ ਆ ਜੀ, ਅਸੀਂ ਕੱਸ ਕੱਸ ਕੇ ਬਹੁਤਾ ਰਗੜ ਰਗੜ ਕੇ ਆਪਣੇ ਫੇਸ ਨੂੰ ਸਾਫ਼ ਕਰਾਂਗੇ ਤਾਂ। ਸੌਫਟ ਹੱਥਾਂ ਨਾਲ ਹੀ ਸਕਿਨ ਨੂੰ ਸਾਫ਼ ਕਰਿਆ ਕਰੋ ਤੁਸੀਂ, ਰਗੜ ਕੇ ਨਹੀਂ ਕਰਨੀ। ਰਿੰਕਲ ਪੈਣਗੇ, ਸਕਿਨ ਖਿੱਚੇਗੀ, ਫਿਰ ਤੁਹਾਡੀ ਖਰਾਬ ਹੋਏਗੀ ਸਕਿਨ। ਕੋਈ ਵੀ ਪੈਕ ਵੀ ਲਗਾਉਂਦੇ, ਫੇਸ਼ੀਅਲ ਕਰਦੇ ਜੇ, ਸੌਫਟ ਹੱਥਾਂ ਦੇ ਨਾਲ ਜੈਂਟਲੀ ਮਸਾਜ ਕਰਿਆ ਕਰੋ, ਬਹੁਤ ਪਿਆਰ ਨਾਲ ਕਰਿਆ ਕਰੋ। ਟਾਈਮ ਕੱਢਿਆ ਕਰੋ 10-15 ਮਿੰਟ ਸਾਰੇ ਜਾਣੇ ਆਪਣਾ ਘਰ ਦੇ ਕੰਮਾਂ ਦੇ ਨਾਲ ਨਾਲ ਆਪਣੇ ਵਾਸਤੇ ਵੀ ਟਾਈਮ ਕੱਢਿਆ ਕਰੋ। ਮੈਂ ਜੋ ਵੀ ਚੀਜ਼ਾਂ ਤੁਹਾਨੂੰ ਦੱਸ ਰਹੀ ਹਾਂ, ਘਰ ਦੇ ਵਿੱਚੋਂ ਹੀ ਦੱਸ ਰਹੀ ਕਿ ਤੁਸੀਂ ਇਹ ਕਰਕੇ ਇਹ ਗਲਤੀਆਂ ਨਾ ਕਰੋ। ਆਪਣੇ ਫੇਸ ਦੇ ਉੱਪਰ ਜੋ ਵੀ ਚੀਜ਼ਾਂ ਲਗਾਉਣੀਆਂ, ਆਪਣੀ ਏਜ ਦੇ ਹਿਸਾਬ ਨਾਲ, ਜਿਸ ਦੀ ਵੀ ਜਿੰਨੀ ਏਜ ਆ ਉਸ ਹਿਸਾਬ ਨਾਲ ਲਗਾਓ ਤੁਸੀਂ। ਅਸੀਂ ਕਿਹੜਾ ਪੈਕ ਲਗਾ ਰਹੇ ਇਹ ਤੁਸੀਂ ਵੇਖੋਗੇ, ਮੇਰੇ ਫੇਸ ਦੇ ਉੱਪਰ ਰਿੰਕਲ ਨੇ, ਮੈਂ ਐਂਟੀ ਏਜਿੰਗ ਪੈਕ ਹੀ ਲਗਾਉਣਾ ਆ। ਬਾਕੀ ਮੈਂ ਹੋਰ ਵੀ ਵੀਡੀਓ ਪਾਈ ਹੋਈ ਹੈ, ਸ਼ਾਰਟ ਦੇ ਵਿੱਚ ਵੀ ਡਾਲ ਰਹੀ ਹਾਂ ਕਿ ਜਿਵੇਂ ਅਸੀਂ ਸਿਰਮ ਵਗੈਰਾ, ਬੀਟਰੂਟ ਦਾ ਮੈਂ ਸਿਰਮ ਬਣਾ ਕੇ ਰੱਖਿਆ, ਉਹ ਮੈਂ ਤੁਹਾਨੂੰ ਦਿਖਾਨੀ ਆ। ਇੱਕ ਮਿੰਟ, ਉਹ ਵੀ ਮੈਂ ਤੁਹਾਨੂੰ ਦਿਖਾਨੀ ਕਿ ਤੁਸੀਂ ਐਵੇਂ ਬਣਾ ਕੇ ਘਰ ਵਿੱਚ ਰੱਖ ਸਕਦੇ ਜੀ। ਆਹ ਦੇਖੋ, ਐਵੇਂ ਦੀ ਕੱਚ ਦੀ ਤੁਸੀਂ ਕੋਈ ਵੀ ਲੈਣੀ ਹੈ, ਕੱਚ ਦਾ ਹੀ ਲੈਣਾ, ਪਲਾਸਟਿਕ ਦੀ ਕੋਈ ਵੀ ਡੱਬੀ ਦੇ ਵਿੱਚ ਕੋਈ ਚੀਜ਼ ਸਟੋਰ ਕਰਦੇ ਜੇ ਨਾ, ਪਲਾਸਟਿਕ ਵਾਲੀ 'ਚ ਨਹੀਂ ਕਰਨੀ, ਕੱਚ ਵਾਲੀ 'ਚ ਹੀ ਕਰਨੀ ਹੈ ਤੁਸੀਂ। ਕੱਚ ਵਾਲੀ ਡੱਬੀ ਇਹੋ ਜਿਹੀ ਲੈ ਲਓ। ਆਹ ਦੇਖੋ, ਮੈਂ ਬੀਟਰੂਟ ਦਾ ਨਾ ਸਿਰਮ ਬਣਾ ਕੇ ਰੱਖਿਆ ਹੋਇਆ ਵਾ, ਇਹ ਮੈਂ ਵੀਡੀਓ ਪਾਈ ਵੀ ਹੋਈ ਆ, ਬਹੁਤ ਵਧੀਆ ਆ ਸਿਰਮ। ਆਹ ਦੇਖੋ, ਬਹੁਤ ਵਧੀਆ ਗਲੋ ਆਂਦਾ ਇਹਦੇ ਨਾਲ, ਰਿੰਕਲ ਵੀ ਰਿਮੂਵ ਹੁੰਦੇ ਨੇ। ਉਹ ਤੁਸੀਂ ਸ਼ਾਰਟ ਦੇਖ ਲਓ, ਵੈਸੇ ਮੈਂ ਲੌਂਗ ਵੀਡੀਓ ਦੇ ਵਿੱਚ ਵੀ ਪਾਵਾਂਗੀ ਇਹ ਬਣਾ ਕੇ ਸਿਰਮ ਦੀ ਲੌਂਗ ਵੀਡੀਓ ਵੀ ਡਾਲਾਂਗੀ। ਇਵੇਂ ਤੁਸੀਂ ਕੱਚ ਦੀ ਲੈਣੀ ਆ, ਕੱਚ ਦੀ ਡੱਬੀ ਦੇ ਵਿੱਚ ਹੀ ਸਟੋਰ ਕਰਨੀ ਜਿਹੜੀ ਚੀਜ਼ ਤੁਸੀਂ ਸਟੋਰ ਕਰਨੀ ਆ, ਪਲਾਸਟਿਕ ਦੇ ਵਿੱਚ ਨਹੀਂ ਕਰਨੀ ਕੋਈ ਵੀ ਚੀਜ਼ ਤੁਸੀਂ। ਇਹ ਮੈਂ ਡੇਲੀ ਰਾਤ ਨੂੰ ਮਸਾਜ ਕਰਦੀ ਹਾਂ ਇਹਦੀ, ਬਹੁਤ ਵਧੀਆ ਆ ਇਹ, ਬਹੁਤ ਵਧੀਆ ਆ ਇਹ। ਇਹ ਦੇਖੋ, ਐਵੇਂ ਮਸਾਜ ਕਰ ਲੈਣੀ ਰੋਜ਼ ਰਾਤ ਨੂੰ ਤੁਸੀਂ। ਦੇਖੋ ਜੀ ਕਿਵੇਂ ਹਨਾ ਸ਼ਾਈਨ ਕਰ ਰਿਹਾ ਨਾ ਮੇਰਾ ਹੱਥ। ਹਾਂਜੀ, ਇਵੇਂ ਤੁਸੀਂ ਇਹ ਨਾ ਬੀਟਰੂਟ ਦੇ ਨਾ ਮੈਂ ਸਿਰਮ ਬਣਾ ਕੇ ਤੁਹਾਨੂੰ ਵੀਡੀਓ ਡਾਲਾਂਗੀ ਲੌਂਗ, ਸ਼ਾਰਟ ਤਾਂ ਮੈਂ ਡਾਲੀ ਹੋਈ ਆ, ਲੌਂਗ ਵੀਡੀਓ ਵੀ ਡਾਲਾਂਗੀ। ਉਹਨੂੰ ਤੁਸੀਂ ਬਣਾ ਕੇ ਐਵੇਂ ਬੀਟਰੂਟ ਦਾ ਸਿਰਮ ਤੇ ਰੱਖ ਲਓ। ਸਿਰਮ ਵਿਦ ਨਾਲ ਕਰੀਮ ਵੀ ਹੈ ਜੀ, ਦੋਨੇ ਚੀਜ਼ਾਂ ਹੀ ਹੈ, 2 ਇਨ 1 ਹੈ ਇਹ। ਤੇ ਤੁਸੀਂ ਬਣਾ ਕੇ ਰੱਖੋ, ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਇਹਦੇ ਨਾਲ। ਬਾਕੀ ਘਰ ਦੀਆਂ ਸਾਰੀਆਂ ਚੀਜ਼ਾਂ ਇਹ ਜੋ ਮੈਂ ਤੁਹਾਨੂੰ ਦੱਸ ਰਹੀ ਨਾ, ਇਹੀ ਤੁਸੀਂ ਬਸ ਟਰਾਈ ਕਰੋ। ਬਾਹਰੋਂ ਲਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ, ਕਰੀਮਾਂ ਵਗੈਰਾ, ਲੋਸ਼ਨ ਵਗੈਰਾ ਕੋਈ ਜ਼ਰੂਰਤ ਨਹੀਂ ਤੁਹਾਨੂੰ ਲਗਾਉਣ ਦੀ ਬਾਹਰੋਂ। ਇਹੀ ਚੀਜ਼ਾਂ ਨਾਲ ਫੇਸ ਵਾਸ਼ ਕਰੋ, ਇਹਦੀ ਦਹੀਂ ਜਾਂ ਮਲਾਈ ਦੇ ਵਿੱਚ ਲੈਮਨ ਪਾ ਕੇ ਮਸਾਜ ਕਰੋ। ਜੋ ਮੈਂ ਚੀਜ਼ਾਂ ਤੁਹਾਨੂੰ ਦੱਸ ਰਹੀ, ਪਾਣੀ ਜ਼ਿਆਦਾ ਪੀਓ, ਚਾਹ ਦਾ ਸੇਵਨ ਘੱਟ ਕਰੋ, ਦੁੱਧ ਪੀਓ, ਦਹੀਂ ਖਾਓ, ਹੈ ਨਾ, ਫਲ ਫਰੂਟ ਖਾਓ, ਪਾਣੀ ਜ਼ਿਆਦਾ ਪੀਓ।
ਪਾਣੀ ਜ਼ਿਆਦਾ ਪੀਓਗੇ ਤਾਂ ਤੁਹਾਡਾ ਹੈ ਨਾ ਅੰਦਰੋਂ ਵੀ ਬੋਡੀ ਜਿਹੜੀ ਹੈ ਨਾ ਹਾਈਡਰੇਟ ਰਹੇਗੀ। ਫਿਰ ਜੋ ਵੀ ਤੁਹਾਡਾ ਵੀ ਸਕਿਨ ਦੀ ਪ੍ਰੋਬਲਮ ਹੈ, ਪਿੰਪਲ ਵਗੈਰਾ ਨਿਕਲਦੇ ਆ ਨਾ, ਉਹ ਵੀ ਠੀਕ ਹੋਣਗੇ। ਬਹੁਤ ਵਧੀਆ ਰਿਜ਼ਲਟ ਆਵੇਗਾ ਜੀ ਘਰ ਦੀਆਂ ਚੀਜ਼ਾਂ ਦੇ ਨਾਲ। ਮੈਂ ਤਾਂ ਅੱਜ ਵੀਡੀਓ ਬਣਾ ਰਹੀ ਹਾਂ ਕਿ ਮੈਂ ਤੁਹਾਨੂੰ ਇਹ ਚੀਜ਼ਾਂ ਦੱਸਾਂ ਕਿ ਕਿਹੜੀਆਂ ਚੀਜ਼ਾਂ ਕਰਕੇ ਵੀ ਤੁਸੀਂ ਆਪਣੇ ਆਪ ਵੀ ਮਤਲਬ ਰਿੰਕਲ ਲੈ ਆਉਂਦੇ ਜੇ ਗਲਤੀਆਂ ਕਰਕੇ। ਜਿਵੇਂ ਸਕਿਨ ਨੂੰ ਰਗੜਨਾ ਬਹੁਤਾ ਬਹੁਤਾ ਸਾਫ਼ ਕਰਨਾ ਟਾਵਲ ਦੇ ਨਾਲ, ਹੈ ਨਾ, ਬਹੁਤਾ ਨਹੀਂ, ਸੋਫਟ ਸੋਫਟ ਹੱਥਾਂ ਨਾਲ ਸਾਫ਼ ਕਰਿਆ ਕਰੋ ਸਕਿਨ ਨੂੰ ਜਦੋਂ ਵਾਸ਼ ਕਰਦੇ ਆਪਣੇ ਫੇਸ ਨੂੰ। ਤੇ ਬਹੁਤ ਧਿਆਨ ਰੱਖਿਆ ਕਰਨਾ ਮੇਰੀਆਂ ਭੈਣਾਂ, ਕੰਮ ਦੇ ਨਾਲ ਨਾਲ ਆਪਣਾ ਵੀ ਧਿਆਨ ਰੱਖਿਆ ਕਰੋ ਜੀ। ਔਰ ਜੋ ਵੀ ਮੇਰੀ ਵੀਡੀਓ ਦੇਖ ਰਹੇ ਆ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਨੂੰ।